ਤੁਸੀਂ ਨੇ ਕਿਹਾ ਕਿ ਵੀ ਅ, ਪੋਸਤ ਕਿਸੇ ਦੇ ਘਰੇ ਬੀਜੀ ਹੋਈ ਸੀਗੀ, ਉਹ ਕਿਹਨਾਂ ਦੇ ਘਰੇ ਬੀਜੀ ਹੋਈ ਸੀ?
ਬੰਤ ਰਾਮ ਦੇ।
ਬੰਤ ਰਾਮ ਦੇ। ਤੁਸੀਂ ਫਿਰ ਉਹਦੀ ਅ, ਇਤਲਾਹ ਦਿੱਤੀ ਆਪਣਾ ਉਹਨਾਂ ਨੂੰ, ਜਿਹੜੇ ਤੁਹਾਡੇ ਇੰਚਾਰਜ, ਜਿਹੜੇ ਵੀ ਤੁਹਾਨੂੰ ਚੌਂਕੀ ਥਾਣਾ ਲੱਗਦੇ ਨੇ?
ਮੁੰਸ਼ੀ ਰਾਮ ਨੇ ਜੀ।
ਅੱਛਾ, ਕਿਹਨਾਂ ਨੂੰ ਸੈਂਡ ਕੀਤੀ ਸੀ ਕਿ ਤੁਸੀਂ ਨੇ ਉਹ?
ਮੁੰਸ਼ੀ ਨੂੰ।
ਕੀ ਨੰਬਰ ਤੇ ਸੈਂਡ ਕੀਤੀ ਸੀ?
ਬਿਆਸੀ ਅੱਠ ਸੌ ਉਣਾਨਵੇਂ ਤਰੇਹਠ ਇੱਕ ਸੌ ਪੈਂਤੀ।
ਬਿਆਸੀ ਅੱਠ ਸੌ ਉਣਾਨਵੇਂ ਤਰੇਹਠ ਇੱਕ ਸੌ ਪੈਂਤੀ।
ਤਰੇਹਠ ਇੱਕ ਸੌ ਪੈਂਤੀ।
ਕਿਹਨਾਂ ਦਾ ਨੰਬਰ ਹੈ ਇਹ?
ਇਹ ਮੁੰਸ਼ੀ ਸਾਹਿਬ ਸਿੰਘ।
ਮੁ- ਮੁੰਸ਼ੀ ਸਾਹਿਬ ਸਿੰਘ ਦਾ ਨੰਬਰ ਹੈ, ਜਿਨ੍ਹਾਂ ਨੂੰ ਤੁਸੀਂ ਇਤਲਾਹ ਦਿੱਤੀ ਸੀਗੀ ਪੋਸਟ ਦੀ।
ਸੈਂਡ ਕਰੀ। ਹਾਂਜੀ।
ਕੀ ਕਾਰਵਾਈ ਹੋਈ ਫਿਰ ਉਸ ਤੇ?
ਸਰ, ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ ਹੋਈ। ਕਿੰਨਾ ਕੁ ਟਾਈਮ ਹੋ ਗਿਆ ਇਸ ਗੱਲ ਨੂੰ?
ਸਰ, ਤਿੰਨ ਤੋਂ ਚਾਰ ਮਹੀਨੇ।
ਤਿੰਨ ਤੋਂ ਚਾਰ ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ।
ਜ਼ਿਆਦੇ ਹੋ ਗਏ।
ਓਕੇ। SAMANA HULCHAL NEWS T V ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਾਮਲਾ ਇਹ ਹੈ, ਪਿੰਡ ਹੈ ਜੀ ਬਾਹਮਣਾ ਬਸਤੀ ਤੋਂ ਮੁਖਤਿਆਰ ਨਾਮ ਤੇ ਮੁਖਤਿਆਰਾ ਰਾਮ ਤੇ ਬੰਟੀ ਰਾਮ ਨੇ ਧਿਆਨ ਦੇ ਵਿੱਚ ਲਿਆਂਦਾ ਕਿ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੰਗ ਪਰੇਸ਼ਾਨ ਕਰਨ ਦਾ ਮਤਲਬ ਵੀ ਦੱਸਦੇ ਵਿਅਕਤੀ ਨੇ ਘਰ ਦੇ ਵਿੱਚ ਪੋਸਤ ਬੀਜੀ ਹੋਈ ਸੀ, ਪੋਸਤ ਬੀਜੀ ਹੋਈ ਸੀ ਬਾਹਮਣਾ ਬਸਤੀ ਦੇ ਵਿੱਚ, ਜਿਸ ਦੀ ਇਤਲਾਹ ਦੇਣ ਤੋਂ ਬਾਵਜੂਦ ਵੀ ਉਹਨਾਂ ਨੇ ਜਿਹੜੀ ਵੀਡੀਓ ਭੇਜੀ ਜਾਂ ਫੋਟੋਆਂ ਭੇਜੀਆਂ, ਕੋਈ ਸਾਹਿਬ ਸਿੰਘ ਮੁੰਸ਼ੀ ਨੇ ਉਹਨਾਂ ਨੂੰ ਉਸ ਨੰਬਰ ਤੇ ਉਹਨਾਂ ਨੇ ਫੋਟੋਆਂ ਵੀ ਭੇਜੀਆਂ ਤੇ ਵੀਡੀਓ ਵੀ ਭੇਜੀ, ਜਿਸ ਤੇ ਕੋਈ ਕਾਰਵਾਈ ਨਹੀਂ ਹੋਈ। ਇਹ ਕਹਿਣਾ ਬੰਟੀ ਰਾਮ ਦਾ ਤੇ ਮੁਖਤਿਆਰਾ ਰਾਮ ਦਾ। ਕੋਈ ਕਾਰਵਾਈ ਨਾ ਹੋਣ ਕਰਕੇ ਅੱਜ ਉਹਨਾਂ ਨੇ ਪੱਤਰਕਾਰਾਂ ਤੋਂ ਆ ਕੇ ਆਪਣੀ ਜਾਨ ਦੀ ਸੁਰੱਖਿਆ ਇਹ ਮੰਗੀ ਹੈ ਕਿ ਵੀ ਸਾਡੇ ਤੇ ਗਾਜੇਵਾਸ ਚੌਂਕੀ ਪ੍ਰੈਸ਼ਰ ਪਾ ਕੇ ਕਦੇ ਤਾਂ ਪਰਚਾ ਕਰ ਦਿੰਦੇ ਨੇ ਤੇ ਕਦੇ ਸਮਝੌਤੇ ਵਾਸਤੇ ਸਾਡੇ ਤੇ ਪ੍ਰੈਸ਼ਰ ਪਾਏ ਜਾਂਦੇ ਨੇ। ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਵੀ ਸਾਡੇ ਨਾਲ ਸਮਝੌਤਾ ਕਰ ਲਓ। ਦੇਖੋ, ਅਸੀਂ ਪਹਿਲਾਂ ਵੀ ਕਿਹਾ ਸੀਗਾ, ਸਾਰੇ ਮੁਲਾਜ਼ਮ ਗਲਤ ਨਹੀਂ ਹੁੰਦੇ ਤੇ ਸਾਰੇ ਚੰਗੇ ਨਹੀਂ ਹੁੰਦੇ, ਇਹ ਅਸੀਂ ਨੇ ਕਿਹਾ ਸੀ। ਜਿਹੜੇ ਚੰਗੇ ਹੁੰਦੇ ਨੇ, ਅਸੀਂ ਉਹਨਾਂ ਦੇ ਆਪਣੇ ਚੈਨਲ ਤੇ ਚਲਾਉਂਦੇ ਹੁੰਦੇ ਆ। ਜਿਵੇਂ ਪਿਛਲੀ ਅਸੀਂ ਦਿਨੀ ਆਪਣੇ ਚੈਨਲ ਤੇ ਚਲਾਈ ਸੀਗੀ, ਅਜੇ ਪਰੋਚਾ ਨੇ ਸਦਰ ਦੇ ਐਸਐਚਓ ਸਾਹਿਬ ਬਹੁਤ ਵਧੀਆ ਕਾਬਲ ਅਫਸਰ ਨੇ, ਅਸੀਂ ਉਹਨਾਂ ਨੂੰ ਸਲੂਟ ਕਰਦੇ ਤੇ ਸਾਡਾ ਚੈਨਲ ਵੀ ਉਹਨਾਂ ਨੂੰ ਸਲੂਟ ਕਰਦਾ। ਚੰਗੇ ਅਫਸਰ ਨੇ, ਅਸੀਂ ਜ਼ਰੂਰ ਕਰਾਂਗੇ। ਅਸੀਂ ਐਸਐਚਓ ਸਾਹਿਬ ਨੂੰ, ਅਜੇ ਪਰੋਚਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਕੇਸ ਦੀ ਇਨਕੁਆਇਰੀ ਕਰਵਾਈ ਜਾਵੇ। ਅੱਛਾ, ਇਹ ਵੀ ਕਹਿਣਾ ਬਣਦਾ ਕਿ ਵੀ ਮੁਖਤਿਆਰਾ ਰਾਮ ਨੇ ਇਸ ਦੀ ਇਨਕੁਆਇਰੀ ਡੀਐਸਪੀ ਦਫ਼ਤਰ ਦੇ ਵਿੱਚ ਲਗਾਈ ਹੋਈ ਹੈ। ਜਦ ਕਿ ਇਨਕੁਆਇਰੀ ਲਾਈ ਹੋਈ ਹੈ, ਫਿਰ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕਿਸੇ ਨਾ ਕਿਸੇ ਗੱਲੋਂ ਕੀਤਾ ਜਾ ਰਿਹਾ। ਫਿਰ ਆ ਜਾਂਦੇ ਕਿ ਵੀ ਅਜੇ ਪਰੋਚਾ ਜੀ ਐਸਐਚਓ ਸਾਹਿਬ ਨੇ, ਅਸੀਂ ਉਹਨਾਂ ਨੂੰ ਅ, ਉਹਨਾਂ ਨੂੰ ਬਹੁਤ ਅਸੀਂ ਦਿਲੋਂ ਰਿਸਪੈਕਟ ਕਰਦੇ ਹਾਂ। ਉਹਨਾਂ ਨੂੰ ਅਸੀਂ ਇਸ ਗੱਲ ਤੋਂ ਬੇਨਤੀ ਕਰਦੇ ਹਾਂ ਤੇ ਕਹਿਣ ਦਾ ਮਤਲਬ ਹੈ ਕਿ ਵੀ ਉਹ ਇਸ ਕੇਸ ਦੀ ਆਪ ਕਿਸੇ ਸੀਨੀਅਰ ਅਫਸਰ ਤੋਂ ਪੈਰਵਾਈ ਕਰਾਉਣ, ਕੀ ਸੱਚ ਹੈ, ਕੀ ਝੂਠ ਹੈ। ਬਿਨਾਂ ਵਜ੍ਹਾ ਨੂੰ ਕਿਸੇ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਜਿਹੜੇ ਕਿ ਵੀ ਦਰ ਦਰ ਦੀਆਂ ਰੋਜ਼ ਹੀ ਦਰਖਾਸਤਾਂ ਦਿੰਦੇ ਪਏ ਨੇ ਤੇ ਅਫਸਰਾਂ ਦੇ ਦਫ਼ਤਰਾਂ ਦੇ ਵਿੱਚ ਗੇੜੇ ਖਾ ਰਹੇ ਨੇ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਇਹੋ ਜਿਹੇ ਜਿਹੜੇ ਚੌਂਕੀ ਥਾਣੇ ਦੇ ਵਿੱਚ ਅਫਸਰ ਬੈਠੇ ਨੇ, ਇਹਨਾਂ ਤੇ ਲਗਾਮ ਲਗਾਈ ਜਾਵੇ, ਜਿਹੜੇ ਬਿਨਾਂ ਵਜ੍ਹਾ ਕਿ ਵੀ ਸਾਰੇ ਪ੍ਰੂਫ ਦੇਣ ਤੋਂ ਬਾਅਦ ਵੀ ਕੋਈ ਖਿਲਾਫ ਕਾਰਵਾਈ ਨਹੀਂ ਕਰ ਰਹੇ। ਜਦ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ। ਉਹ ਮੁਹਿੰਮ ਵਿੱਢੀ ਹੋਈ ਤੋਂ ਬਾਅਦ ਜਿਹੜੀ ਪੋਸਤ ਘਰੇ ਬੀਜੀ ਹੋਈ ਹੈ, ਅਸੀਂ ਨਹੀਂ ਕਹਿੰਦੇ ਪੋਸਤ ਬੀਜੀ ਹੋਈ, ਉਹਨਾਂ ਦਾ ਕਹਿਣਾ ਕਿ ਵੀ ਪੋਸਤ ਬੀਜੀ ਹੋਈ ਸੀਗੀ, ਮੁੰਸ਼ੀ ਸਾਹਿਬ ਨੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਮੁੱਖ ਮੰਤਰੀ ਸਾਹਿਬ, ਬੇਨਤੀ ਹੈ, ਇਹੋ ਜਿਹੇ ਅਫਸਰਾਂ ਤੇ ਹੁਣ ਕੀਤੀ ਜਾਵੇ ਕਾਰਵਾਈ। ਦੇਖਦੇ ਹਾਂ ਹੁਣ ਸਮਾਂ ਕਿ ਵੀ ਇਸ ਅਫਸਰਾਂ ਤੇ ਕਦੋਂ ਕਾਰਵਾਈ ਹੁੰਦੀ ਹੈ, ਕਿੰਨੀ ਕੁ ਕਾਰਵਾਈ ਹੁੰਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਬਾਈ, ਤੁਹਾਡਾ ਨਾਮ?
ਮੁਖਤਿਆਰ ਰਾਮ।
ਕੀ ਮਾਮਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੁਖਤਿਆਰ ਰਾਮ ਹੈ, ਮੈਂ ਬੰਮਣਾ ਬਸਤੀ ਤੋਂ ਸਾਬਕਾ ਮੈਂਬਰ, ਜੋ ਕਿ ਮੇਰੇ ਛੇ ਤਰੀਕ ਨੂੰ ਮੰਦਿਰ ਦੇ ਉੱਪਰੋਂ ਦਰਖਤ ਵੱਢਿਆ। ਸੱਤ ਤਰੀਕ ਨੂੰ ਮੈਨੂੰ ਛੇ ਤਰੀਕ ਨੂੰ ਮੈਂ ਸਰਪੰਚ ਨੂੰ ਕਿਹਾ ਤੇ ਸੱਤ ਤਰੀਕ ਨੂੰ ਸਰਪੰਚ ਕਹਿੰਦਾ ਮੈਂ ਦਸ ਵਜੇ ਤੱਕ ਜਵਾਬ ਦੇ ਦੂੰਗਾ। ਉਸਨੇ ਕੋਈ ਜਵਾਬ ਨਹੀਂ ਜੀ ਮੈਨੂੰ ਦਿੱਤਾ। ਉਲਟਾ ਬਾਰਾਂ ਵਜੇ ਦਰਖਤ ਪੰਚਾਇਤੀ ਜਗ੍ਹਾ ਤੇ ਮੰਦਿਰ ਬਣਿਆ ਹੋਇਆ, ਪੰਚਾਇਤੀ ਜਗ੍ਹਾ ਦੇ ਵਿੱਚ ਵੱਢਿਆ ਹੋਇਆ ਜੀ।
ਜਿਹੜਾ ਦਰਖਤ ਵੱਢਿਆ ਸੀਗਾ ਪੰਚਾਇਤੀ ਥਾਂ 'ਚੋਂ ਵੱਢਿਆ ਸੀ? ਹੂੰ
ਦਰਖਤ ਵੱਢ ਕੇ ਵੀ ਉੱਥੇ ਸਮਾਧ ਬਣਾਤੀ ਜੀ। ਨਾ ਤਾਂ ਕੋਈ ਸਰਪੰਚ ਨੇ ਜਵਾਬ ਦਿੱਤਾ, ਨਾ ਕਿਸੇ ਨੇ ਦਿੱਤਾ। ਮੈਂ ਉੱਚੇ ਅਧਿਕਾਰੀਆਂ ਨੂੰ ਦਰਖਾਸਤਾਂ ਦਿੱਤੀਆਂ ਜੀ।
ਹੂੰ
ਦਰਖਾਸਤਾਂ ਦੇਣ ਤੋਂ ਬਾਅਦ ਚ ਸਮਾਧ ਵੀ ਬਣਾ ਕੇ ਮੈਂ ਮੈਂ ਜੋ ਕਿ ਡੀਐਸਪੀ ਦਫ਼ਤਰ ਤੇ ਬੀਡੀਓ ਦਫ਼ਤਰ ਤੇ ਐਸਡੀਐਮ ਦਫ਼ਤਰ।
ਤੁਸੀਂ ਕਿੱਥੇ ਸੀਗੇ? ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਤੇ ਹੋਰ ਕਿਹਨਾਂ ਕਿਹਨਾਂ ਦੇ ਨਾਮ ਲਿਖਾਏ ਨੇ?
ਲੱਗੇ ਹੋਏ ਨੇ ਜੋ ਕਿ ਹੋਰ ਮੇਰੇ ਭਰਾ ਦੇ, ਮੇਰੇ ਭਤੀਜੇ ਦੇ, ਮੇਰੇ ਲੜਕੇ ਦੇ ਵੀ ਸ਼ਾਇਦ ਲਿਖਾ ਸਕਦਾ, ਮੈਨੂੰ ਕੋਈ ਪਤਾ ਨਹੀਂ।
ਉਹ ਕਿੱਥੇ ਸੀਗੇ?
ਉਹ ਵੀ ਆਪਦੇ ਕੰਮ ਤੇ, ਉਹ ਸੱਤ ਵਜੇ ਨੂੰ ਆਪਦੇ ਕੰਮ ਤੇ ਪਹੁੰਚ ਗਿਆ ਸੀ।
ਯਾਨੀ ਕਿ ਵੀ ਉੱਥੇ ਕੋਈ ਵੀ ਨਹੀਂ ਸੀਗਾ?
ਕੋਈ ਵੀ ਨਹੀਂ ਸੀ, ਜੋ ਕਿ ਸਾਨੂੰ ਪਤਾ ਵੀ ਨਹੀਂ ਸੀ ਕਿਸੇ ਗੱਲ ਦਾ।
ਤੁਹਾਨੂੰ ਪਤਾ ਵੀ ਨਹੀਂ ਹੈ ਕਿ ਜੀ।
ਅਸੀਂ ਜੋ ਸਾਡੇ ਕੋਈ ਵੀ ਘਰ ਦਾ ਪਰਿਵਾਰ ਦਾ ਕੋਈ ਮੈਂਬਰ ਮੌਕੇ ਤੇ ਨਹੀਂ ਜਾ ਕੇ ਸਾਨੂੰ ਪਤਾ ਹੀ ਪਤਾ ਜੀ। ਜਦ ਉਹ ਕਹਿ ਰਹੇ ਵੀ ਫੈਸਲਾ ਕਰੋ, ਆ ਕੇ ਫੈਸਲਾ ਕਰੋ, ਜੋ ਕਿ ਸਰਪੰਚਨੀ ਦਾ ਮੁੰਡਾ ਕਹਿ ਰਿਹਾ ਵੀ ਫੈਸਲਾ ਕਰੋ, ਫੈਸਲਾ ਕਰੋ।
ਅੱਛਾ
ਉਹ ਦਰਖਤ ਵੱਢੇ ਜੀ, ਸਮਾਧ ਧੱਕੇ ਨਾਲ ਬਣਾਈ,
ਅੱਛਾ, ਜਿਹੜਾ ਸਰਕਾਰੀ ਕਿ ਵੀ ਹਰਾ ਭਰਿਆ ਦਰਖਤ ਵੱਢਿਆ ਜੀ,
ਵੱਢਿਆ, ਉਹਦੀਆਂ ਫੋਟੋਆਂ ਸਾਡੇ ਕੋਲ ਮੌਜੂਦ ਨੇ।
ਹੂੰ
ਹਜੇ ਤੱਕ ਸਾਨੂੰ ਗਾਜੇਵਾਸ ਚੌਂਕੀ ਇੰਚਾਰਜ ਧੱਕੇ ਨਾਲ ਗੁੰਮਰਾਹ ਕਰ ਰਿਹਾ, ਜੋ ਕਿ ਧੱਕੇ ਨਾਲ ਸਭ ਤੋਂ ਸਮਝੌਤਾ ਕਰਾਉਣਾ ਚਾਹੁੰਦਾ ਤੇ ਧੱਕੇ ਦੇ ਸਾਡੇ ਤੇ ਪਰਚਾ ਪਾਉਣਾ ਚਾਹੁੰਦਾ, ਜੋ ਕਿ
ਕਿ ਵੀ ਤੁਸੀਂ ਫਿਰ ਕੋਈ ਉਹਦੀ ਇਨਕੁਆਇਰੀ ਨਹੀਂ ਕਰਾਈ?
Inquiry incharge D D S P ਸਾਹਿਬ ਨੂੰ ਵੀ ਲਾ ਰੱਖੀ ਜੀ, ਐਸ ਡੀ ਸਾਹਿਬ ਨੂੰ ਵੀ।
ਕੀ ਮੰਗ ਕਰਦੇ ਹੋ ਫਿਰ ਤੁਸੀਂ?
ਮੰਗ ਇਹੀ ਕਰਦੇ ਵੀ ਜੋ ਸਾਨੂੰ ਵੀ ਇਨਸਾਫ ਦਾ ਸੱਚ ਦਾ ਸੱਚ ਦਾ ਇਨਸਾਫ ਮਿਲੇ ਸਾਨੂੰ। ਨਸ਼ਾ ਛਡਾਊ ਮੁਹਿੰਮ ਚਲਾ ਰੱਖਿਆ, ਜੋ ਕਿ ਪਾਲਾ ਰਾਮ ਦੇ ਘਰੇ ਖੇਤ ਘਰ ਦੇ ਵਿੱਚ, ਪਾਲੇ ਰਾਮ ਨਾ ਬੰਤ ਰਾਮ ਦੇ ਘਰੇ ਦੋ ਕਿਆਰੀਆਂ ਪੋਸਟਾਂ ਦੀ ਬੀਜੀਆਂ ਨੇ।
ਬੰਤ ਰਾਮ।
ਗਾਜੇਵਾਸ ਮੁਨਸ਼ੀ ਤੇ ਇੱਕ ਹੌਲਦਾਰ, ਜੋ ਕਿ ਉਹਨਾਂ ਨੂੰ ਅਸੀਂ ਮੌਕਾ ਦਿਖਾਇਆ। ਮੌਕੇ 'ਤੇ ਜਾ ਕੇ ਉਹਨਾਂ ਨੂੰ ਦੇਖ ਕੇ ਤੇ ਗਾਜੇਵਾਸ ਚੌਂਕੀ 'ਚ ਜਾ ਕੇ ਵੀ ਉਹਨਾਂ ਦੋਏ ਧਿਰਾਂ ਨੂੰ ਸਾਡਾ ਧੱਕੇ ਨਾਲ ਸਮਝੌਤਾ ਕਰਾਤਾ।
ਜਿਹੜਾ ਤੁਸੀਂ ਨੇ ਕਿਹਾ ਕਿ ਵੀ ਘਰੇ ਪੋਸਤ ਬੀਜੀ ਹੋਈ ਸੀਗੀ, ਉਸ ਚੀਜ਼ ਦੀਆਂ ਤੁਸੀਂ ਨੇ ਜਿਹੜੀ ਗਾਜੇਵਾਸ ਚੌਂਕੀ ਦੇ ਵਿੱਚ ਮੁਲਾਜ਼ਮਾਂ ਨੂੰ ਦਿਖਾਈਆਂ ਸੀ ਫੋਟੋਆਂ ਤੁਸੀਂ ਨੇ?
ਹਾਂ, ਮੁੱਖ ਇੰਚਾਰਜ ਨੂੰ ਦਿਖਾਈਆਂ ਜੀ,
ਇੰਚਾਰਜ ਨੂੰ ਵੀ ਦਿਖਾਈਆਂ।
ਇਹ ਮੁੰਸ਼ੀ ਨੂੰ ਵੀ, ਤੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ?
ਮੁਨਸ਼ੀ ਵੀ ਦਿਖਾਈਆਂ, ਕੋਈ ਕਾਰਵਾਈ ਨਹੀਂ ਸਰ ਕਰੀ।
ਤੁਹਾਡੇ ਕੋਲੋਂ ਫੋਟੋਆਂ ਹੈਗੀਆਂ ਨੇ
ਹਾਂਜੀ ਹੈਗੇ।
ਹਾਂ ਸਰ, ਸਾਡੇ ਕੋਲੇ ਫੋਟੋਆਂ ਵੀ। ਉਲਟਾ ਚੱਕ ਕੇ ਮੇਰੀ ਸੱਤ ਇਕਵੰਜਾ ਚ
ਕਿ ਵੀ ਜਿਹੜੀ ਘਰ ਦੇ ਵਿੱਚ ਪੋਸਤ ਬੀਜੀ ਹੋਈ ਸੀ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕਰੀ ਉਲਟਾ।
ਕਿ ਵੀ ਤੁਹਾਡੇ ਕੋਲ ਉਹਦੇ ਪ੍ਰੂਫ ਹੈਗੇ ਨੇ?
ਹਾਂਜੀ ਹਾਂਜੀ।
ਤੁਸੀਂ ਮੁੰਸ਼ੀ ਨੂੰ ਵੀ। ਹੋਰ ਕੀ ਕਹਿਣਾ ਚਾਹੁੰਦੇ ਹੋ?
ਇਹ ਵੀ ਉਲਟਾ ਮੇਰੀ ਸੱਤ ਇਕਵੰਜਾ ਜ਼ਮਾਨਤ ਕਰਤੀ ਝੂਠੀ, ਜੋ ਕਿ ਮੇਰੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੋਇਆ ਹੋਇਆ।
ਤੁਸੀਂ ਜ਼ਮਾਨਤ ਕਰਾਈ?
ਹਾਂਜੀ,
ਇਹ
ਉਹਨਾਂ ਦੀ ਕੋਈ ਹੋਈ ਨਹੀਂ, ਕੋਈ ਜ਼ਮਾਨਤ ਨਹੀਂ ਹੋਈ।
ਉਹਨਾਂ ਦੀ ਕੋਈ ਜ਼ਮਾਨਤ ਨਹੀਂ ਹੋਈ। ਤੇ ਫਿਰ ਉਹ ਪੋਸਤ ਵਾਲਾ ਮਾਮਲਾ ਕਿੱਥੇ ਆ? ਉਹਦੇ ਕੋਲ ਤੁਹਾਡੇ ਕੋਲ ਪ੍ਰੂਫ ਹੈ ਕੋਈ?
ਸਾਡੇ ਕੋਲੇ ਪ੍ਰੂਫ ਹੈਗੇ ਨੇ ਜੀ, ਦਿਖਾਓ।
ਦਿਖਾਇਓ। ਦੇਖ ਸਕਦੇ ਹੋ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੋਈ ਹੈ ਕਿ ਬਈ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੀ। ਇਹ ਬਾਈ ਜੀ ਪੋਸਤ ਦੀ ਦਿਖਾ ਰਹੇ ਨੇ ਜੀ, ਇਹ ਕਿਸੇ ਦੇ ਘਰ ਦੇ ਵਿੱਚ ਬੀਜੀ ਹੋਈ ਹੋਣੀ ਹੈ। ਤੇ ਇਸ ਪੋਸਤ ਦੀ ਜਿਹੜੀ ਫੋਟੋਆਂ ਸੀਗੀ ਗਾਜੇਵਾਸ ਚੌਂਕੀ ਦੇ ਮੁੰਸ਼ੀ ਸਾਹਿਬ ਨੂੰ ਵੀ ਦਿਖਾਈ ਸੀਗੀ ਸੀਗੀ, ਫੇਰ ਵੀ ਕੋਈ ਕਾਰਵਾਈ ਨਹੀਂ ਕੀਤੀ। ਮੁੱਖ ਮੰਤਰੀ ਸਾਹਿਬ, ਦੇਖ ਲਓ ਇਹ ਕੀ ਕਰ ਰਹੇ ਨੇ ਮੁਲਾਜ਼ਮ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਨਸ਼ੇਬਾਜ਼ਾਂ ਤੇ ਕੋਈ ਕਾਰਵਾਈ ਨਹੀਂ ਕੀਤੀ, ਉਲਟਾ ਇਹਨਾਂ ਤੇ ਹੀ ਕੇਸ ਪਾ ਦਿੱਤਾ ਕਿ ਵੀ ਤੂੰ ਦੱਸਿਆ। ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਤਾਂ ਇਨਸਾਫ ਚਾਹੁੰਦੇ ਜੀ ਸਰਕਾਰ ਤੋਂ।
ਕੀ ਇਨਸਾਫ ਚਾਹੁੰਦੇ ਹੋ?
ਇਨਸਾਫ ਇਹ ਵੀ ਜੋ ਕਿ ਨਸ਼ਾ ਬਹੁਤ ਸਾਡੇ ਪਿੰਡ ਦੇ ਵਿੱਚ ਵੱਧ ਰਿਹਾ, ਨਸ਼ੇ ਵਾਲੀਆਂ ਗੋਲੀਆਂ ਖਾ ਰਹੇ ਨੇ, ਗਾਂਜਾ ਪੀ ਰਹੇ ਨੇ, ਪੋਸਤ ਖਾ ਰਹੇ ਨੇ ਬਹੁਤ, ਜੋ ਕਿ ਸਾਡੇ ਆਮ ਬੱਚਿਆਂ 'ਤੇ, ਛੋਟੇ ਛੋਟੇ ਬੱਚਿਆਂ 'ਤੇ ਬਹੁਤ ਪ੍ਰਭਾਵ ਪੈ ਰਿਹਾ, ਜੋ ਕਿ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਵੀ ਨਸ਼ਾ ਕਰ ਰਹੇ ਨੇ।
ਧੰਨਵਾਦ ਜੀ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਸ਼੍ਰੀਮਾਨ ਜੀ, ਸਤਿ ਸ਼੍ਰੀ ਅਕਾਲ। ਪ੍ਰੇਮ ਵਧਵਾ ਬੋਲ ਰਿਹਾ ਵੀਰ ਜੀ, ਤੇਜ ਸਵੇਰਾ ਨਿਊਜ਼ ਤੋਂ ਜੀ।
ਹਾਂਜੀ।
ਕੀ ਹਾਲ ਨੇ ਸਰ, ਠੀਕ ਹੋ?
ਹਾਂਜੀ ਹਾਂਜੀ ਹਾਂਜੀ।
ਸਰ, ਇੱਕ ਕੋਈ ਤੁਹਾਡੇ ਕੋਲੇ ਅੱਜ ਤੋਂ ਕੁਝ ਦਿਨ ਪਹਿਲਾਂ ਜਾਂ ਦੋ ਢਾਈ ਮਹੀਨੇ ਪਹਿਲਾਂ ਕੋਈ ਤੁਹਾਡੇ ਕੋਲੇ ਪੋਸਟ ਦੀ ਕਿਸੇ ਨੇ ਫੋਟੋਆਂ ਭੇਜੀਆਂ ਹੋਣੀਆਂ ਕਿ ਵੀ ਕਿਸੇ ਦੇ ਘਰੇ ਬੀਜੀ ਹੋਈ ਦੀ।
ਮੇਰੇ ਕੋਲ?
ਹਾਂਜੀ।
ਨਾ, ਮੇਰੇ ਕੋਲ ਨਹੀਂ।
ਇੱਕ ਮਿੰਟ ਜੀ, ਇੱਕ ਮਿੰਟ। ਨਾਨਕ ਸਿੰਘ ਨੇ ਬਾਹਮਣਾ ਬਸਤੀ ਤੋਂ।
ਨਾ, ਮੇਰੇ ਕੋਲ ਨਹੀਂ ਹੈਗੀ।
ਨਾਨਕ ਸਿੰਘ ਨੇ ਬਾਹਮਣਾ ਬਸਤੀ ਤੋਂ, ਉਹਨਾਂ ਨੇ ਤੁਹਾਨੂੰ ਕਿਸੇ ਦੇ ਘਰੇ ਪੋਸਟ ਬੀਜੀ ਹੋਈ ਹੈ, ਜਿਹੜੇ ਦਿਖਾ ਰਹੇ ਨੇ ਕਿ ਵੀ ਅਸੀਂ ਉਹਨਾਂ ਨੂੰ ਭੇਜੀਆਂ ਨੇ, ਕੋਈ ਕਾਰਵਾਈ ਨਹੀਂ ਹੋਈ। ਜਦ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ ਕਿ ਵੀ ਨਸ਼ਿਆਂ ਦਾ ਖਾਤਮਾ ਕਰਨ ਵਾਸਤੇ।
ਉਹ ਮੇਰੇ ਕੋਲ ਹੈ ਨਹੀਂ, ਫੋਟੋ ਹੈ ਨਹੀਂ ਮੇਰੇ ਕੋਲ। ਮੇਰੇ ਕੋਲ ਮੈਂ ਭੇਜ ਦਿੰਦਾ ਤੁਹਾਨੂੰ।
ਨਹੀਂ, ਮੈਂ ਤੁਹਾਡੇ ਤੋਂ ਫੋਟੋ ਨਹੀਂ ਮੰਗ ਰਿਹਾ ਭਾਜੀ, ਸ਼੍ਰੀਮਾਨ ਜੀ, ਤੁਹਾਡੇ ਤੋਂ ਫੋਟੋ ਨਹੀਂ ਮੈਂ ਮੰਗ ਰਿਹਾ, ਮੈਂ ਤਾਂ ਤੁਹਾਡਾ ਪੱਖ ਲੈ ਰਿਹਾ ਕਿ ਵੀ ਤੁਹਾਡੇ ਕੋਲ ਉਹਨਾਂ ਨੇ ਫੋਟੋਆਂ ਭੇਜੀਆਂ ਸੀ, ਉਹ ਸਾਨੂੰ ਦਿਖਾ ਰਹੇ ਨੇ ਕਿ ਵੀ ਤੁਸੀਂ ਕਹਿੰਦੇ ਕਿ ਵੀ ਸਾਡੇ ਤੇ ਉਲਟਾ ਕੋਈ ਲੜਾਈ ਝਗੜੇ ਦੇ ਵਿੱਚ ਸਮਝੌਤਾ ਕਰਵਾਤਾ, ਉਹਦੇ ਤੇ ਕਾਰਵਾਈ ਕੋਈ ਨਹੀਂ ਹੋਈ।
ਨਹੀਂ, ਮੇਰੇ ਕੋਲ ਨਾ ਇਹਨਾਂ ਕੋਈ ਦਰਖਾਸਤ ਸੀ ਨਾਨਕ ਸਿੰਘ ਦੀ, ਨਾ ਮੇਰੇ ਕੋਲ ਹੈਗੀ ਸੀ ਕੋਈ, ਉਹ ਭੇਜ ਭੇਜਤੀ, ਮੈਂ ਦੇਖਿਆ ਵੀ ਨਹੀਂ ਹੈਗੀਆਂ, ਨਾ ਮੇਰੇ ਕੋਲ ਤਾਂ ਕੋਈ ਮੈਟਰ ਸੀ ਕੋਈ ਇਹਨਾਂ ਦਾ।
ਨਹੀਂ ਸ਼੍ਰੀਮਾਨ ਜੀ, ਨਾਨਕ ਸਿੰਘ ਹੋਰਾਂ ਦਾ ਕਹਿਣਾ ਤੁਹਾਡਾ ਪੱਖ ਹੀ ਲਿਆ ਜਾ ਰਿਹਾ ਕਿ ਵੀ ਅਸੀਂ ਨਾ ਉਹਨਾਂ ਨੂੰ ਦਿੱਤੀ ਸੀ ਇਤਲਾਹ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਐਂ ਕੋ ਭੇਜਦਾ ਹੁਣ, ਐਂ ਕੀ ਪਤਾ ਲੱਗਦਾ ਵੀ ਕਿਹਦੇ ਭੇਜਤੇ ਕਿਹਦੇ ਨਹੀਂ ਜੀ, ਹੁਣ ਮੇਰੇ ਕੋਲ ਤਾਂ ਹੈ ਨਹੀਂ ਕੋਈ system.
ਠੀਕ, okay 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 sir, okay, thank you.
Hello.
ਹਾਂਜੀ।
ਸਰਪੰਚ ਸਾਹਿਬ ਬੋਲਦੇ ਹੋ ਜੀ?
ਹਾਂਜੀ, ਦੱਸੋ ਜੀ।
ਹਾਂਜੀ, ਪ੍ਰੇਮ ਵਧਵਾ ਬੋਲ ਰਿਹਾ ਵੀਰੇ, ਪੱਤਰਕਾਰ।
ਹਾਂਜੀ।
ਇੱਕ ਨਾ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਦਰਖਤ ਵਗੈਰਾ ਵੱਢਿਆ ਗਿਆ ਸੀਗਾ ਕੋਈ ਕੁਛ ਦਿਨ ਪਹਿਲਾਂ, ਹਰਾ ਦਰਖਤ ਵੱਢਿਆ ਸੀਗਾ, ਕਹਿੰਦੇ ਇਹ ਕਹਿਣਾ ਕੋਈ ਮੁਖਤਿਆਰਾ ਰਾਮ ਦਾ, ਕੋਈ ਪੰਚ ਹੈ ਆਪਣਾ ਸਤਪਾਲ ਨਾਮ ਦੱਸਿਆ ਕਹਿੰਦੇ ਜਿਨ੍ਹਾਂ ਨੇ, ਤੇ ਕੁਛ ਵਿਅਕਤੀ ਹੋਰ ਸੀਗੇ ਜਿਨ੍ਹਾਂ ਨੇ ਦਰਖਤ ਵੱਢੇ ਹੈ।
ਕੋਈ ਨਹੀਂ ਵੱਢਿਆ ਗਿਆ ਜੀ।
ਹਾਂਜੀ।
ਕੋਈ ਨਹੀਂ ਵੱਢਿਆ ਗਿਆ ਜੀ।